ਊੜਾ ਐੜਾ ਈੜੀ ਸੱਸਾ ਹਾਹਾ ਪੜ੍ਹ ਲੈ, ਓ ਨਾਨਕ ਦੀ ਬਾਣੀ ਦਾ ਤੂੰ ਲੜ ਫੜ ਲੈ। ਕੱਕਾ ਕਿਰਪਾਨ ਖੱਖਾ ਖੰਡਾ ਸੋਹਣਿਆ, ਦਸਾਂ ਗੁਰੂਆਂ ਦਾ ਝੂਲੇ ਝੰਡਾ ਸੋਹਣਿਆ। ਘੱਗਾ ਘਰ ਘਰ ਵਿੱਚ ਬਾਣੀ ਗੂੰਜਦੀ, ਙੰਙਾ ਬਣ ਚੁੱਪ ਹੋ ਕੇ ਨਾਲ ਖੜ੍ਹ ਲੈ।
ਸਤਿ ਸ੍ਰੀ ਅਕਾਲ, ਮੈਂ ਹਿੰਮਤ ਖੁਰਮੀ ਤੇ ਮੈਂ ਤਾਇਆ ਜੀ ਨਿਰਮਲ ਸਿੱਧੂ ਨਾਲ ਬੈਠਾ ਤੇ ਮੈਂ ਤੁਹਾਨੂੰ ਇੱਕ ਚੀਜ਼ ਪੁੱਛਣੀ ਆ ਕਿ ਤੁਸੀਂ ਤੁਹਾਡੇ ਲਾਈਫ ਦੇ ਵਿੱਚ ਪਹਿਲੀ ਵਾਰੀ ਕਦੋਂ ਗਾਣਾ ਗਾਇਆ ਸੀ?
ਪਹਿਲੀ ਵਾਰੀ ਬਹੁਤ ਪਿੱਛੇ ਲੈ ਗਿਆ ਤੂੰ ਮੈਨੂੰ, ਹੈਂ। ਬੇਟੇ, ਮੈਨੂੰ ਯਾਦ ਹੈ ਕਿ ਫਸਟ ਟਾਈਮ ਜਦੋਂ ਮੈਂ ਮਾਈਕ ਫੜ ਕੇ, ਖੜ੍ਹ ਕੇ ਸਰੋਤਿਆਂ ਵਿੱਚ, ਆਡੀਅੰਸ ਦੇ ਵਿੱਚ ਜਾਂ ਸੰਗਤ ਵਿੱਚ ਕਹਿ ਦੋ ਗਾਇਆ ਹੈ। ਮੇਰੀ ਤਾਇਆ ਜੀ ਦੀ ਲੜਕੀ ਸੀ, ਯਾਨੀ ਕਿ ਮੇਰੀ ਸਿਸਟਰ। ਉਦੋਂ ਬੇਟੇ ਕੀ ਹੁੰਦਾ ਸੀਗਾ ਨਾ, ਅਸਲ ਦੇ ਵਿੱਚ ਪਿੰਡਾਂ ਦੇ ਵਿੱਚ ਆਹ ਅੱਜ ਵਾਲਾ ਕੰਮ ਨਹੀਂ ਹੁੰਦਾ ਸੀ ਕੁਝ ਵੀ, ਨਾ ਹੀ ਕੋਈ ਐਂਟਰਟੇਨਮੈਂਟ ਦਾ ਬਹੁਤਾ ਸਾਧਨ ਹੁੰਦਾ ਸੀਗਾ। ਹਾਂਜੀ। ਜਦੋਂ ਵੀ ਘਰ ਦੇ ਵਿੱਚ ਬਰਾਤ ਆਉਂਦੀ ਸੀ, ਬਰਾਤ ਵੀ ਘਰੇ ਆਉਂਦੀ ਸੀਗੀ, ਕੋਈ ਪੈਲੇਸ ਨਹੀਂ ਹੁੰਦੇ ਸੀਗੇ। ਹਾਂਜੀ। ਘਰ ਦੇ ਵਿੱਚ ਨਾਰਮਲ ਤਰੀਕੇ ਨਾਲ ਹੀ ਮਤਲਬ ਜਿਹੜੇ ਆ ਉੱਥੇ ਸੰਗਤ ਇਕੱਠੀ ਹੁੰਦੀ ਸੀ। ਫਿਰ ਕਈ ਵਾਰੀ ਮੁੰਡੇ ਦਾ ਦੋਸਤ, ਮੁੰਡੇ ਦਾ ਭਰਾ, ਉਹਦਾ ਕੋਈ ਵੀ ਮਤਲਬ ਰਿਸ਼ਤੇਦਾਰ ਜਿਹੜਾ ਸਿਹਰਾ ਬੋਲਦਾ ਸੀਗਾ, ਤੇ ਉਹ ਫਿਰ ਇਹ ਹੋ ਜਾਂਦਾ ਸੀਗਾ, ਮੁਕਾਬਲਾ ਹੁੰਦਾ ਸੀ ਵੀ ਅਸੀਂ ਸਿੱਖਿਆ ਵੀ ਦੇਵਾਂਗੇ, ਹਾਂਜੀ। ਹੈ ਨਾ, ਕਿਉਂਕਿ ਸਿੱਖਿਆ ਦੋਨਾਂ ਨੂੰ ਦੇਣੀ ਹੁੰਦੀ, ਕੁੜੀ ਨੂੰ ਵੀ ਤੇ ਮੁੰਡੇ ਨੂੰ ਵੀ। ਸੋ ਉਦੋਂ ਫਿਰ ਮਤਲਬ ਕੁੜੀ ਦਾ ਭਰਾ ਜਾਂ ਕੁੜੀ ਦਾ ਕੋਈ ਵੀ ਰਿਸ਼ਤੇਦਾਰ ਜਿਹੜਾ ਹੈ ਨਾ, ਉਹ ਜਾਂ ਤਾਂ ਕੁੜੀਆਂ ਬੋਲਦੀਆਂ ਸੀ ਜਾਂ ਫਿਰ ਕੋਈ ਨਾ ਕੋਈ ਭਰਾ ਬੋਲਦਾ ਸੀਗਾ। ਸੋ ਮੈਨੂੰ ਫਿਰ ਤਿਆਰ ਕੀਤਾ ਸੀਗਾ ਸਾਡੀਆਂ ਭੈਣਾਂ ਨੇ ਕਿ ਤੂੰ ਸਿੱਖਿਆ ਬੋਲਣੀ ਹੈ। ਤੇ ਫਸਟ ਟਾਈਮ ਮੈਂ ਉਦੋਂ ਫਿਰ ਸਿੱਖਿਆ ਬੋਲੀ, ਤੇ ਸਿੱਖਿਆ ਬੋਲੀ ਤੇ ਫਿਰ ਲੋਕ ਪੈਸੇ ਵੀ ਦਿੰਦੇ ਸੀਗੇ। ਹਾਂਜੀ। ਸੀ ਤਾਂ ਉਦੋਂ ਮਤਲਬ ਰੁਪਈਏ ਨਹੀਂ ਹੁੰਦੇ ਸੀਗੇ, ਐਂ ਕਹਿ ਲਓ ਵੀ ਜ਼ਿਆਦਾ ਪੈਂਸ ਜਿਹਨੂੰ ਕਹਿ ਦਈਏ ਆਪਾਂ, ਭਾਅ ਨਹੀਂ ਹੁੰਦੀ ਸੀ, ਪਰ ਕੋਈ ਕੋਈ ਬੰਦਾ ਰੁਪਈਆ ਦਿੰਦਾ ਸੀਗਾ। ਇਹ ਬਹੁਤ ਪੁਰਾਣੀ ਗੱਲ ਹੈ, ਮੰਨ ਕੇ ਚੱਲੋ 50 ਈਅਰ ਤੋਂ ਵੀ ਜ਼ਿਆਦਾ ਪੁਰਾਣੀ, 50 ਸਾਲ ਤੋਂ ਵੀ ਜ਼ਿਆਦਾ ਪੁਰਾਣੀ ਗੱਲ ਹੈ। ਸੋ ਉਹ ਫਿਰ ਜਦੋਂ ਮੈਂ ਸਿੱਖਿਆ ਗਾਈ, ਲੋਕ ਬਹੁਤ ਖੁਸ਼ ਹੋਏ, ਮੈਂ ਇਨਾਮ ਲਏ, ਹੈ ਨਾ, ਇਨਾਮ ਲਏ ਤੇ ਪਹਿਲੀ ਵਾਰੀ ਮੇਰੇ ਕੋਲੇ ਮੇਰੀ ਕਮਾਈ ਆਈ, ਫਸਟ ਟਾਈਮ ਲਾਈਫ ਦੇ ਵਿੱਚ। ਇੱਕ ਬੱਚਾ, ਉਦੋਂ ਮੈਂ ਹੋਊਂਗਾ ਕੋਈ 7 ਸਾਲ ਦਾ, 8 ਸਾਲ ਦਾ, ਇੰਨਾ ਕੁ ਸੀਗਾ। ਸੋ ਫਿਰ ਮੈਂ ਕਿਹਾ ਵੀ ਇਹਨਾਂ ਪੈਸਿਆਂ ਨੂੰ ਮੈਂ ਕੀ ਕਰਾਂ? ਫਿਰ ਮੇਰੇ ਦੋ ਦੋਸਤ ਹੁੰਦੇ ਸੀਗੇ, ਮਤਲਬ ਉਹਨਾਂ ਦੀ ਉਮਰ 15-15 ਸਾਲ ਦੀ ਸੀਗੀ, ਤਾਂ ਉਹ ਸਕੂਲ 'ਚ ਵੀ ਪੜ੍ਹਦੇ ਹੁੰਦੇ ਸੀਗੇ। ਤਾਂ ਉਹ ਫਿਰ ਮੈਨੂੰ ਕਹਿੰਦੇ ਵੀ ਫਿਲਮ ਲੱਗੀ ਹੈ, ਆਪਾਂ ਫਿਲਮ ਦੇਖ ਕੇ ਆਈਏ। ਤੇ ਫਿਰ ਅਸੀਂ ਪਹਿਲੀ ਵਾਰੀ ਫਿਲਮ ਦੇਖਣ ਗਏ। ਫਿਲਮ ਦਾ ਨਾਂ ਸੀ ਚੌਧਰੀ ਹਰਫੂਲ ਸਿੰਘ। ਹਾਂ। ਡਾਕੂਆਂ ਦੀ ਫਿਲਮ ਸੀਗੀ। ਉਹ ਅਸੀਂ ਫਿਲਮ ਦੇਖਣ ਚਲੇ ਗਏ। ਜਦੋਂ ਇੰਟਰਵਲ ਹੋਇਆ ਨਾ, ਤੇ ਇੰਟਰਵਲ ਵੇਲੇ ਨਾ ਉਹ ਹਰਫੂਲ ਸਿੰਘ ਆਪਦੇ ਤਾਏ ਚਾਚੇ ਨੂੰ ਮਾਰਦਾ ਸੀਗਾ। ਹਾਂਜੀ। ਤੇ ਐਂਡ ਦੇ ਵਿੱਚ ਮਤਲਬ ਜਦੋਂ ਬੰਦੂਕ ਫਿਰ ਉਹ ਐਂ ਕਰਦਾ, ਜਦੋਂ ਇੰਟਰਵਲ ਹੁੰਦਾ, ਇੰਜ ਬੰਦੂਕ ਕਰਦਾ, ਉਹ ਇਸ ਤਰੀਕੇ ਨਾਲ ਬੰਦੂਕ ਦਿਖਾਈ ਸੀ, ਉਹ ਲੱਗਦਾ ਸੀ ਵੀ ਬੰਦੂਕ ਜਿਹੜੀ ਹੈ ਦੇਖਣ ਵਾਲਿਆਂ ਵੱਲ ਹੋ ਗਈ, 3D type ਜਿੱਦਾਂ ਹੁੰਦਾ। ਮੈਂ ਚੀਕਾਂ ਮਾਰ ਕੇ ਬਾਹਰ ਨਿਕਲ ਗਿਆ।
ਵਿੱਚੇ ਫਿਲਮ ਛੱਡ ਕੇ ਭੱਜ ਗਿਆ ਮੈਂ। ਸੋ ਫਸਟ ਟਾਈਮ ਸਿੱਖਿਆ ਗਾਈ, ਉਹਦੇ ਤੋਂ ਮੈਨੂੰ ਇਨਾਮ ਮਿਲਿਆ, ਪ੍ਰਾਈਜ਼ ਮਿਲਿਆ। ਉਸ ਤੋਂ ਬਾਅਦ ਫਿਰ ਮੈਂ ਉਹ ਫਿਲਮ ਦੇਖਣ ਗਿਆ। ਫਿਰ ਉਸ ਤੋਂ ਬਾਅਦ ਇਹ ਲੱਗਿਆ ਵੀ ਨਹੀਂ, ਹੁਣ ਫਿਲਮ ਪੂਰੀ ਦੇਖੂੰਗਾ। ਤੇ ਫਿਰ ਅਗਲੀ ਫਿਲਮ ਜਿਹੜੀ ਦੇਖੀ ਸੀ, ਉਹ ਦੇਖੀ ਸੀ ਮਨ ਜੀਤੇ ਜਗ ਜੀਤ। ਉਸ ਵਕਤ ਬੜੀ ਵੱਡੀ ਫਿਲਮ ਸੀਗੀ ਤੇ ਉਹ ਫਿਲਮ ਦੇ ਵਿੱਚ ਗਾਣੇ ਤੇ ਸ਼ਬਦ ਇੰਨੇ ਖੂਬਸੂਰਤ ਸੀਗੇ, ਇੰਨੇ ਸੁਰੀਲੇ ਸੀਗੇ। ਉਸ ਫਿਲਮ ਨੇ ਫਿਰ ਮੈਨੂੰ ਚੇਟਕ ਲਾ ਤੀ ਬਈ ਸਿੰਗਰ ਹੀ ਬਣਨਾ ਹੈ। ਓਕੇ। ਸੋ ਫਿਰ ਮੈਂ ਸਿੰਗਰ ਬਣ ਗਿਆ।
ਓ ਤਾਇਆ ਜੀ, ਮੈਂ ਤੁਹਾਡਾ ਇੱਕ ਗਾਣਾ ਸੁਣਿਆ ਸੀ ਤੇ ਉਹ ਮੇਰਾ ਫੇਵਰੇਟ ਆ, ਊੜਾ ਆੜਾ ਈੜੀ। ਤੇ ਤੁਸੀਂ ਮੈਨੂੰ ਦੋ ਕੁ ਲਾਈਨਾਂ ਸੁਣਾ ਦੋਗੇ ਪਲੀਜ਼?
ਬਿਲਕੁਲ ਸੁਣਾਊਂਗਾ ਬੇਟੇ, ਜੇ ਤੇਰਾ ਫੇਵਰੇਟ ਹੈ। ਤੇ ਅਸਲ ਦੇ ਵਿੱਚ ਤੇ ਉਹ ਤੇ ਮੇਰਾ ਵੀ ਫੇਵਰੇਟ ਹੈ ਤੇ ਚਾਹੀਦਾ ਇਹ ਹੈ ਵੀ ਹਰ ਇੱਕ ਦਾ ਫੇਵਰੇਟ ਹੋਣਾ ਚਾਹੀਦਾ ਸੀਗਾ, ਹੋਇਆ ਨਹੀਂ। ਹਾਂਜੀ। ਪਰ ਇਦਾਂ ਦੇ ਗੀਤ, ਜਿਹੜਾ ਬੰਦਾ ਪੰਜਾਬੀ ਹੈ, ਪੰਜਾਬ 'ਚ ਜੰਮਿਆ ਹੈ, ਪੰਜਾਬੀ ਦਾ ਦਿੱਤਾ ਖਾਂਦਾ ਹੈ, ਹੈ ਨਾ? ਪੰਜਾਬੀ ਸਾਡੀ ਇਕੱਲੀ ਜ਼ੁਬਾਨ ਨਹੀਂ ਹੈ, ਪੰਜਾਬੀ ਸਾਡਾ ਬਲੱਡ ਹੈ, ਹਾਂਜੀ। ਹੈ ਨਾ? ਸਾਡਾ ਖੂਨ ਹੈ, ਸਾਡੀ ਹੋਂਦ ਹੈ। ਸੋ ਜਿਹੜਾ ਬੰਦਾ ਆਪਣੀ ਹੋਂਦ ਨੂੰ ਬਰਕਰਾਰ ਨਹੀਂ ਰੱਖ ਸਕਦਾ, ਮੈਂ ਸਮਝਦਾ ਵੀ ਉਹ ਫਿਰ ਬੰਦਾ ਨਹੀਂ ਹੁੰਦਾ। ਤੇ 35 ਅੱਖਰੀ ਊੜਾ ਐੜਾ ਈੜੀ ਸੱਸਾ ਹਾਹਾ, ਹੈ ਨਾ? ਸੋ ਇਹ ਕੋਸ਼ਿਸ਼ ਕੀਤੀ ਸੀ ਮੈਂ, ਮੈਂ ਦੋ ਲਾਈਨਾਂ ਸੁਣਾਉਣਾ ਤੈਨੂੰ। ਊੜਾ ਐੜਾ ਈੜੀ ਸੱਸਾ, ਊੜਾ ਐੜਾ ਈੜੀ ਸੱਸਾ ਹਾਹਾ ਪੜ੍ਹ ਲੈ। ਊੜਾ ਐੜਾ ਈੜੀ ਸੱਸਾ ਹਾਹਾ ਪੜ੍ਹ ਲੈ। ਹੋ ਗੁਰੂਆਂ ਦੀ ਬਾਣੀ ਦਾ ਤੂੰ ਲੜ ਫੜ ਲੈ। ਬਾਬੇ ਨਾਨਕ ਦੀ ਬਾਣੀ ਦਾ ਤੂੰ ਲੜ ਫੜ ਲੈ। ਊੜਾ ਐੜਾ ਈੜੀ ਸੱਸਾ, ਊੜਾ ਐੜਾ ਈੜੀ ਸੱਸਾ ਹਾਹਾ ਪੜ੍ਹ ਲੈ। ਹੋ ਨਾਨਕ ਦੀ ਬਾਣੀ ਦਾ ਤੂੰ ਲੜ ਫੜ ਲੈ। ਕੱਕਾ ਕਿਰਪਾਨ ਖੱਖਾ ਖੰਡਾ ਸੋਹਣਿਆ, ਦਸਾਂ ਗੁਰੂਆਂ ਦਾ ਝੂਲੇ ਝੰਡਾ ਸੋਹਣਿਆ। ਘੱਘਾ ਘਰ ਘਰ ਵਿੱਚ ਬਾਣੀ ਗੂੰਜਦੀ, ڱੰਗਾ ਬਣ ਚੁੱਪ ਹੋ ਕੇ ਨਾਲ ਖੜ੍ਹ ਲੈ। ਊੜਾ ਐੜਾ ਈੜੀ ਸੱਸਾ ਹਾਹਾ ਪੜ੍ਹ ਲੈ। ਹੋ ਨਾਨਕ ਦੀ ਬਾਣੀ ਦਾ ਤੂੰ ਲੜ ਫੜ ਲੈ। ਦਸਾਂ ਗੁਰੂਆਂ ਦੀ ਬਾਣੀ ਦਾ ਤੂੰ ਲੜ ਫੜ ਲੈ।
ਤੁਸੀਂ ਸਾਰੇ ਦੱਸਿਓ ਕਿ ਮੇਰੀ ਤੇ ਤਾਇਆ ਜੀ ਦੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ। ਤੇ ਤਾਇਆ ਜੀ, ਮੈਂ ਤੁਹਾਨੂੰ ਸਪੈਸ਼ਲ thank you ਕਹਿਣਾ ਚਾਹੁੰਦਾ ਕਿ ਤੁਸੀਂ ਟਾਈਮ ਕੱਢਿਆ, ਮੇਰੇ ਨਾਲ ਗੱਲਬਾਤ ਕੀਤੀ, ਤੇ thank you ਤੇ ਧੰਨਵਾਦ।
Love you, love you ਬੇਟੇ, ਜਿਉਂਦੇ ਰਹੋ, ਬੈਸਟ ਆਫ ਲੱਕ, ਤਰੱਕੀਆਂ ਕਰੋ। ਬਹੁਤ ਵਧੀਆ ਬੋਲਦਾ ਤੂੰ।
ਹਾਂਜੀ।
ਬਹੁਤ ਵਧੀਆ, ਸਪਸ਼ਟ।